ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਭਿੰਦੇ ਤੇ ਬੱਲੂ ਸਿੰਘ ਕੋਲ ਆ ਚੁੱਕੇ ਆ, ਆਜੋ।
ਹੋਰ ਭਾਜੀ ਸੁਣਾਓ, ਠੀਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਿੰਦੇ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਜੀ? ਹੋਰ ਸੁਣਾਓ?
ਹੋਰ ਸੁਣਾਓ, ਸਭ ਠੀਕ ਠਾਕ ਹੈ?
ਠੀਕ ਠਾਕ, ਵਧੀਆ।
ਵਾਹ ਵਧੀਆ ਭਾਜੀ, ਬਹੁਤ ਰੱਬ ਦੀ ਕਿਰਪਾ ਜੀ, ਬਹੁਤ ਵਧੀਆ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ Sandeep dairy farm ਤੇ ਜੁੜੇ ਆ, ਸਾਰਿਆਂ ਨੂੰ ਮਹਾਰਾਜ ਹਰ ਦੇ ਸੱਚੇ ਪਾਤਸ਼ਾਹ ਮਿਹਰ ਕਰੇ, ਵਾਹਿਗੁਰੂ।
ਚਲੋ ਹੋਰ ਭਿੰਦੇ ਜੀ?
ਵਧੀਆ ਭਾਜੀ ਸੰਦੀਪ ਜੀ, ਠੀਕ।
ਬੱਲੂ ਕਿਵੇਂ, ਠੀਕ ਠਾਕ?
ਵਧੀਆ ਭਾਜੀ, ਬਹੁਤ ਬਹੁਤ ਰੱਬ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਕਿ ਨਹੀਂ,
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬੜੀ ਦਾਦੇ ਦੀ ਮਿਹਰ ਤੇ ਸੱਚੇ ਪਾਤਸ਼ਾਹ ਦੀ।
ਐਂ ਹੀ ਆ ਬਸ ਹਨਾ ਭਾਈ ਜੀ।
ਹਾਂਜੀ ਹਾਂਜੀ।
ਮਾਲ ਫਿਰ ਵੇਖਿਆ ਰਾਤ ਤੈਨੂੰ?
ਮਾਲ ਵੇਚਦਾ ਜਾਂਦਾ, ਕੱਲ ਵੀ ਮਈਆਂ ਫੇਰ ਆਈਆਂ ਸੀਗੀਆਂ, ਵੇਵੂ ਗਈਆਂ ਤੇ ਹੁਣ ਵੀ ਆਈਆਂ ਹੋਈਆਂ ਵਾ ਮਈਆਂ, ਨਾਲੋਂ ਨਾਲ ਵਿਕਦੀਆਂ ਜਾਂਦੀਆਂ, ਆਈ ਜਾਂਦੀਆਂ
ਹਾਂਜੀ ਹਾਂਜੀ।
ਐਂ ਦੋ ਦਿਨ ਮੇਰੇ ਹੁਣ ਵੇਖ ਗਿਆ।
ਆ। ਤੁਹਾਡੇ ਹੁੰਦਿਆਂ ਵੇਖ ਲਓ, ਮਈ ਕਿੱਡੀ 1.5 ਲੱਖ ਦੀ ਮੈਂ ਬਾਹਰ ਬੰਨਤੀ, ਜਿਹੜੀ ਵਿੱਚ ਪਾਉਣੀ ਨਹੀਂ ਆਪਾਂ, ਤੇ ਹੋਰ ਦੋ ਤਿੰਨ ਮਈਆਂ ਸਵੇਰ ਦੀਆਂ ਵੇਗੀਆਂ ਵਾ, ਤੇ ਜਿਹੜੀ ਹੁਣ ਹੈਗੀ ਉਹ ਪਾ ਦਿੰਦੇ ਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਹਾਂਜੀ
ਆ ਬੱਲੂ ਹੱਸਦਾ, ਬੱਲੂ ਕਿਹੜਾ ਹੱਸਿਆ?
ਨਹੀਂ ਨਹੀਂ, ਉਹ
ਕਹਿੰਦਾ ਬਚਿਆ ਕੁਝ ਨਹੀਂ, ਕਹਿੰਦਾ ਮੈਨੂੰ ਬਚਿਆ ਕੁਝ ਨਹੀਂ।
ਭਾਜੀ, ਗੱਲ ਏਦਾਂ ਵੀ ਦੇਈ ਜਾਈਦੀਆਂ ਹਜ਼ਾਰ ਹਜ਼ਾਰ 15 15 ਨਾ, ਸਾਡਾ ਮੁਨਾਫਾ ਮਾਲ ਸਾਡਾ ਤਾਂ ਵੱਧ ਵੇਚਦਾ, ਮੇਰਾ ਮੁਨਾਫਾ ਨਿੱਕਾ ਜਿਹਾ 1000 1500।
ਇਹ ਨਿੱਕਾ ਜਿਹਾ ਮੁਨਾਫਾ ਹੁੰਦਾ।
ਛੋਟਾ, ਬਿਲਕੁਲ ਛੋਟਾ ਜਿਹਾ, ਛੋਟਾ ਜਿਹਾ।
ਤੇ ਇੱਕ ਗੱਲ ਵੀਰ ਜੀ ਹੋਰ ਵਾ, ਪਿੰਡ ਮੇਰਾ ਹੈਗਾ ਧਵਾਨ ਦੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ। ਨਾਮ ਮੇਰਾ ਭਿੰਦਾ। ਦਲਮ ਅੱਡਾ ਡੇਰਾ ਰੋਡ ਤੇ ਤੇ ਕਿਲਾ ਲਾਲ ਸਿੰਘ ਡੇਰਾ ਰੋਡ ਤੇ, ਜਿਹੜਾ ਅਲੀਵਾਲ ਫਤਿਹਗੜ੍ਹ ਚੂੜੀਆਂ ਰੋਡ ਤੇ ਆ। ਇੱਕ ਗੱਲ ਹੋਰ ਜੋ ਵੀਰ ਜੀ, ਜਿਹੜਾ ਵੀਰ ਇੱਥੇ ਆਣ ਕੇ ਮਹੀਂ ਸਾਡੇ ਕੋਲ ਲੈਂਦਾ ਵੀਰ, ਤਸੱਲੀ ਲੈਂਦਾ ਕਰ, ਉਹਦੀ ਸਾਡੀ ਗਾਰੰਟੀ ਕੋਈ ਨਹੀਂ, ਕਿਉਂ ਸਾਨੂੰ ਮਹੀਆਂ ਦੋ ਤਿੰਨ ਬੜੀਆਂ ਮਾੜੀਆਂ ਪੈ ਗਈਆਂ, ਆਪਾਂ ਗਾਹਕਾਂ ਨੂੰ ਨਹੀਂ ਦਿੱਤੀਆਂ ਆਪਣਿਆਂ ਨੂੰ। ਜਿਹੜਾ ਇੱਥੋਂ ਵੇਖ ਕੇ ਮਹੀਂ ਸਾਡੀ ਲੈ ਜਾਂਦਾ, ਉਹਦਾ ਫੋਨ ਰਾਜੀ ਬਾਜੀ ਦਾ ਕਰੇ, ਮਹੀਂ ਦਾ ਨਾ ਕਰੇ। ਜਿਹੜੀ ਮਹੀਂ ਆਨਲਾਈਨ ਜਾਂਦੀ ਆ, ਉਹਦੀ ਮੇਰੀ ਫੁੱਲ ਗਾਰੰਟੀ ਹੋਊਗੀ, ਥਣਾਂ ਦੀ, ਭਾਰ ਦੀ, ਪਿੱਛੇ ਦੀ ਤੇ ਭੂਰ ਛੱਟੇ ਦੀ।
ਹਾਂਜੀ, ਉਹਦੀ ਫੁੱਲ ਗਰੰਟੀ ਹੋ ਗਈ।
ਜਿਹੜੀ ਮਹੀਂ ਬੰਦਾ ਵੇਖ ਕੇ ਆਣ ਕੇ ਲੈ ਜਾਂਦਾ, ਉਹਦਾ ਮਤਲਬ ਨਹੀਂ ਕੋਈ ਰਹਿ ਜਾਂਦਾ ਵੀ ਮੁੜ ਕੇ ਮੈਂ ਤਸੱਲੀ ਕਰਕੇ ਪੰਜਵੇਂ ਦਿਨ ਫੋਨ ਲਾਉਣ ਡਿਆ ਵਾਂ ਆਣ ਕੇ, ਉਹਦਾ ਕੋਈ ਮਤਲਬ ਨਹੀਂਗਾ।
ਹਾਂ
ਤੇ ਮੇਰਾ ਵੀਰ ਜਿਹੜਾ ਸਾਡੇ ਕੋਲ ਮਹੀਆਂ ਲੈਂਦਾ, ਪੇਮੈਂਟ ਪਾਏਗਾ, ਮੈਂ ਉਹਦੀ ਜਾਣੀ ਆ।
ਬਿਲਕੁਲ ਜੀ।
ਘਰ ਜਾ ਕੇ ਵੀਰ ਆਪਣੀਆਂ ਮਰਜ਼ੀਆਂ ਕਰਦੇ ਆ, ਜਦੋਂ ਮਹੀਂ ਲੱਥ ਜਾਂਦੀ ਆ ਨਾ, ਫੇਰ ਆਂਦੇ ਅਸੀਂ 2000 ਛੋਟ ਰੱਖਣੀ ਆ, ਅਸੀਂ 1500 ਛੋਟ ਰੱਖਣੀ।
ਹਾਂ
ਫੇਰ ਗੱਡੀ ਵਾਲਾ ਵਿਚਾਰਾ ਉੱਥੇ ਜਾ ਕੇ ਉਹ ਵਿਚਾਰਾ ਮਗਰ ਜਾਂਦਾ, ਤੇ ਬੰਦੇ ਜਾ ਕੇ ਘਰ ਬੂਹਾ ਮਾਰ ਦਿੰਦੇ, ਆਂਦੇ ਵੀਰ ਦੇ ਤੇ ਤੂੰ ਜਾ। ਦੋਵਾਂ ਵੀਰਾਂ ਨੇ ਗੱਡੀ ਵਾਲੇ ਦਾ ਪੂਰਾ ਕਿਰਾਇਆ ਨਹੀਂ ਦਿੱਤਾ, ਉਹ ਮੈਨੂੰ ਕਿਰਾਇਆ ਵੀ ਹੱਥੋਂ ਦੇਣਾ ਪਿਆ ਤੇ ਛੋੜ ਵੀ ਵੀਰ ਉਹਨਾਂ ਬੰਦਿਆਂ ਨੇ ਅੜ ਕੇ ਹਜ਼ਾਰ ਹਜ਼ਾਰ 1500-1500 ਰੁਪਈਆ ਰੱਖ ਲਈ, ਤੇ ਉਹ ਕਿਰਾਇਆ ਵੀ ਮੈਨੂੰ 500-500 ਹੱਥੋਂ ਦੇਣਾ ਪੈ ਗਿਆ ਬੰਦੇ ਨੂੰ।
ਨਹੀਂ ਇਹ ਗਲਤ ਆ।
ਉਹ ਆਂਦਾ ਸੀ ਵੀ ਵੀਰ ਕਿਰਾਇਆ ਕੀਤੇ ਜੋ, ਕਹਿੰਦੇ ਵੀਰ ਵਾਰਾ ਖਾਂਦੀ ਆ, ਮਹੀਂ ਲੱਥ ਗਈ ਆ, ਜਾਣਾ ਜਾਣ, ਨਹੀਂ ਤੇ ਰਹਿਣ ਦੇ।
ਨਹੀਂ ਇਹ ਗਲਤ ਆ।
ਐਵੇਂ ਫਿਰ ਚੰਗੇ ਨਹੀਂ ਲੱਗੀਦਾ ਯਾਰ, ਆਪਾਂ ਐਡੇ ਮਾਣ ਨਾਲ ਯਕੀਨ ਕਰਕੇ ਮਹੀਂ ਘਲਾ ਦਿੰਦੇ ਆ।
ਨਹੀਂ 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 ਨਹੀਂ।
ਹਾਂਜੀ।
ਚਲੋ ਅੱਜ ਫਿਰ ਕਿੰਨੀ ਆ?
ਅੱਜ ਵੀਰ ਜੀ ਮਈਆਂ ਦੇ ਹੀ ਸੰਦੀਪ ਸਿੰਘ ਅੱਜ ਮੇਲਾ ਲੱਗਾ ਸੀ ਸਵੇਰ ਦਾ, ਸੱਚੇ ਪਾਤਸ਼ਾਹ ਦੇ ਮਿਹਰ ਨਾਲ 10। ਹੁਣ ਮਈਆਂ ਸਿਰਫ ਵੀਡੀਓ 'ਚ ਪੈਣੀਆਂ 5, ਬਾਕੀ ਮਾਲ ਵਿਕ ਗਿਆ।
ਬੰਦ ਕਰ ਦੋ। ਚਲੋ ਆ ਜਾਓ ਫਿਰ, ਬੋਲੋ।
ਹਾਂਜੀ, ਬੰਦ ਕਰ ਦੇ। ਆਜੋ। ਝੋਟੀ ਸਵੇਰੇ ਅੱਜ ਹੀ ਸੂਈ ਜੋ ਸਵੇਰੇ।
ਪਹਿਲਾ ਸੂਆ?
ਨਹੀਂ, ਦੂਜਾ।
ਅੱਛਾ ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਦੂਜਾ ਸੂਆ।
ਹਾਂਜੀ,
ਸਵੇਰ ਦੀ ਸੂਈ ਜੋ
ਬਹੁਤ ਟੌਪ ਦੀ ਚਵਾਈ।
ਐ
ਕੱਢ ਕੇ ਵਿਖਾਲ ਥਾਣਵੇ ਸੰਦੀਪ ਸਿੰਘ ਲੱਗਾ। ਸਵੇਰੇ ਝੋਟੀ ਆਈ ਆ ਆਪਣੇ ਕੋਲ, ਝੋਟੀ ਸੂਈ ਆ ਉਹਨਾਂ ਦੇ ਘਰ, ਲੱਦ ਕੇ ਝੋਟੀ ਅਸੀਂ ਲਿਆਂਦੀ
ਲੈ ਵੀ ਕੱਟੀ। ਠੀਕ ਆ।
ਲਓ ਸੰਦੀਪ ਭਾਜੀ, ਸਾਡੇ ਮਾਮਾ ਜੀ ਆਏ, ਮਾਰੋ ਕੈਮਰਾ ਇੱਧਰ ਜੀ।
ਆ। ਪਹਿਲਾਂ ਉਹਨਾਂ ਚੋਈ, ਫਿਰ ਅਸੀਂ ਕਿਲੋ ਕੁ ਉੱਥੇ ਝੋਟੀ ਚੋ ਕੇ ਫੇਰ ਲਿਆਂਦੀ। ਮਾਮਾ ਵੀ ਆਇਆ ਯਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੇਖ ਲਓ, ਬੰਦੇ ਚੱਕੀ ਫੱਟੇ ਜਾਂਦੇ ਆ, ਨੇਰੇ ਲਈ ਜਾਂਦੇ ਆ।
ਮੈਂ ਨਾ ਨੇਰੀਆਂ ਲਈ ਜਾਂਦੇ ਹੈਗੇ।
ਬਾਕੀ ਗੱਲ ਸਹੀ ਆ। ਲਓ ਵਾਹ ਜੀ ਵਾਹ, ਦੱਸ ਯਾਰ ਕਿੱਡਾ ਲੇਵਾ ਹੈ, ਨਜ਼ਾਰਾ ਲਿਆ ਪਿਆ ਕਿ ਨਹੀਂ?
ਵਿਖਾਲ ਵੀ ਵੇਖ ਝੋਟੀ ਨੂੰ ਸੰਦੀਪ ਸਿੰਘ ਵੇਖ, ਤੇ ਝੋਟੀ ਅੱਜ ਹੀ ਸੂਈ, ਵੇਖ ਝੋਟੀ ਦਾ ਲੇਵਾ ਹੈਲੋ ਕੱਢ ਨਵੀਂ ਓਏ
ਆਓ ਤੂੰ ਮੁੜ
ਆਹੋ ਵੀਰ, ਮੋਟਰਸਾਈਕਲ ਮਾੜਾ ਗਾਂਹ ਕਰ।
ਪਹਿਲਾਂ ਕਿੰਨਾ ਕਰ ਦੁੱਧ ਦਾ, ਦੁੱਧ ਕਿੰਨਾ ਕਰੂ?
ਹੈ। ਵੀਰ ਜੀ ਅੱਜ ਸੂਈ ਆ, 12 ਦੇ ਦੇ, 13 ਦੇ ਦੇ, 10 ਦੇ ਦੇ, ਤੇ ਵੇਖ ਲਾ ਝੋਟੀ ਸਵੇਰ ਦੀ ਸੂਈ ਆ, ਪਰ ਝੋਟੀ ਵੇਖ ਕੀ ਬਰੂ ਦੀ।
ਹਾਂਜੀ ਹਾਂਜੀ, ਬਿਲਕੁਲ ਜੀ।
ਪਿਓਰ ਵੀਰ ਮੋਹਰਾ ਦੀ ਝੋਟੀ ਆ ਪਿਓਰ।
ਐਵੇਂ ਮੈਂ ਤੁਹਾਨੂੰ ਵੀਰ ਜੀ ਗਾਰੰਟੀ ਦੇਈ ਜਾਵਾਂ 12 ਕਿਲੋ ਦੀ ਹਨਾ, ਖਾਣ ਤੇ ਭੂਛੜੇ ਦੀ ਗਾਰੰਟੀ ਹੋਊ ਮੇਰੀ।
ਨਹੀਂ, ਮੈਂ ਬਹੁਤ ਚੰਗਾ। ਆ ਜਾ ਬੱਲੂ, ਆ ਜਾ।
ਸੰਦੀਪ ਭਾਜੀ, ਇੱਕ ਵਾਰ ਵੀ ਚਿੱਟਾ ਨਹੀਂ ਆ, ਪਿਓਰ ਮੋਹਰਾ ਦੀ ਝੋਟੀ ਆ,
ਬਹੁਤ
ਹੈ ਪਿਓਰ ਪਿਓਰ
ਪਿਓਰ ਮੋਹਰਾ ਦੀ, ਇੱਕ ਵਾਰ ਚਿੱਟਾ ਨਹੀਂ ਆ।
ਚੰਗੀਆਂ ਮਈਆਂ ਅੱਜ ਸੰਦੀਪ ਮਈਆਂ ਜਿਹਨਾਂ ਨੂੰ ਕਹਿੰਦੇ ਜਿਹੜੀਆਂ ਅੱਜ ਆਪਣੇ ਕੋਲ ਬੱਝੀਆਂ ਸੀਗੇ।
ਅੱਛਾ, ਚਲੋ ਠੀਕ ਹੈ।
ਪਰਾਂ ਬਾਹਰ ਤੇਰੀ ਮਿਹਰ ਨਾਲ ਫੇਰ ਪਰਸੋਂ ਨੂੰ ਪਾ ਦਾਂਗੇ।
ਉਹ ਇੱਥੇ ਬਸ
ਸੰਦੀਪ ਦੁੱਧ ਵੇਖ ਕੱਲੀ ਕੱਲੀ ਨਾਰ ਦੀ, ਦੁੱਧ ਚ ਵਾਜੇ 12, ਦੁੱਧ ਚ ਵਾਜੇ 11, ਦੁੱਧ ਚ ਵਾਜੇ 10 ਕਿਲੋ।
ਹਾਂ,
ਆਪਣੇ ਥਣ ਵਗਦੇ ਘਰ ਦੀ ਗਰੰਟੀ ਆ। ਸਵੇਰੇ ਝੋਟੀ ਸੂਈ ਆ, ਮਗਰੇ ਦੇ ਕੱਟੀ ਆ ਗਈ ਆ, ਵੇਖ ਲਓ ਇੱਧਰ ਵੇਖੋ, ਠੀਕ ਆ ਨਾ?
ਚਲੋ ਠੀਕ ਹੈ, ਆ ਠੀਕ ਆ, ਬੋਲੋ।
ਐਵੇਂ ਕੋਈ ਕਹਿ ਨੂੰ ਕਹੇ ਪਰਸੋਂ ਦੀ ਸੂਈ, ਅੱਜ ਸੂਈ ਆ। ਮੁੱਲ ਕਰਾਉਣ ਨੂੰ ਭਾਵੇਂ ਲੱਖ ਕਰਾ ਲਓ, 95 ਕਰਾ ਲਓ,
ਹੂੰ ਹੂੰ
ਇਹ ਦੇ ਦਾਂਗੇ ਆਪਾਂ 88,000 ਦੀ।
ਚਲੋ ਹੋਰ 2000 ਰੁਪਏ ਛੋਟ ਕਰ ਦਾਂਗੇ
ਮੇਰਾ ਝੋਟੀ ਵੇਖ ਲਾ ਕੀ ਜਾਂਦੀ ਆ।
ਠੀਕ ਹੈ, 85 ਜਾਣ ਦੋ।
ਚਲੋ ਵੀਰ ਜੀ ਦੇ ਦਾਂਗੇ, ਦੇ ਦਾਂਗੇ ਸੰਦੀਪ
ਓਕੇ ਆ, ਜਾਣ ਦੋ, ਬਸ ਠੀਕ।
ਤੇ ਜਾ
85,000 ਦੀ ਝੋਟੀ ਦੇ ਦਾਂਗੇ, ਦੇ ਦਾਂਗੇ।
ਚਲੋ ਨਹੀਂ ਠੀਕ ਆ, ਆ ਜਾਓ ਇੱਧਰ। ਇਹ
ਮੈਂ ਕਿਹਾ ਕਾਹਦੀਆਂ ਗੱਲਾਂ, ਉਹ ਇੱਕ ਵੀਹ ਦੀ ਦਿੱਤੀ ਆਪਾਂ ਨੂੰ ਆਪ ਬੰਦੇ ਇੰਗਲੈਂਡ, ਤਿੰਨ ਘਰ ਆ ਇੱਕ ਮਹੀਂ ਰੱਖਦੇ।
ਪੂਰੀ ਨਸਲ। ਅੱਛਾ ਅੱਛਾ, ਤੋਕੜਾ।
ਤੈਨੂੰ ਦੱਸਣਾ ਨਾ ਗੱਲ, ਤਿੰਨ ਬੰਦੇ ਆ, ਤਿੰਨ ਘਰ ਇੱਕ ਮਹੀਂ ਰੱਖਦੇ ਆ, 12 ਕਿਲੋ ਵਾਲੀ ਖੜਦੇ ਆ, ਤੇ ਜਦੋਂ ਰਹਿ ਜਾਂਦਾ ਨਾ 7 ਕਿਲੋ ਦੁੱਧ, ਝੋਟੀ ਘਲਾ ਦਿੰਦੇ ਵਾਪਸ।
ਹਾਂਜੀ। ਹੂੰ ਹੂੰ
ਐਵੇਂ ਇਹ ਝੋਟੀ ਇੱਕ ਵੀਹ ਦੀ ਦਿੱਤੀ, ਐਵੇਂ ਹੱਥ ਮੂੰਹ 'ਚ ਪਾ ਦੇ।
ਹੂੰ
ਹੁਣ ਝੋਟੀ ਬਣੀ ਆ 42 ਦਿਨਾਂ ਦੀ, ਮਗਰ ਇਹਦੇ ਕਟਾ ਖਾਲੀ ਨਿਕਲੇ, ਸੂਣ ਵਾਲੀ ਨਿਕਲੇ, ਇਹਨਾਂ ਨਹੀਂ ਅਸੀਂ ਗਾਰੰਟੀ ਦਿੰਦੇ।
ਹੂੰ ਹਾਂਜੀ,
ਦੁੱਧ ਝੋਟੀ ਥੱਲੇ 6.5 ਕਿਲੋ ਠੰਡਾ ਕਰਕੇ ਕੋਈ ਲੈ ਜੇ ਤੇ ਲਾ ਕੇ ਵੇਖ ਲੈ ਕਿਹੜੇ ਚ ਲਿਆ ਕੇ ਆਪਾਂ ਦਿੱਤੀ ਸੀ ਝੋਟੀ।
ਦੋਵਾਂ ਟਾਈਮ ਦਾ।
ਵੇਖ ਝੋਟੀ ਦਾ ਰੰਗ ਵੇਖ।
ਹਾਂ, ਉੱਥੋਂ ਲੈ ਕੇ ਮੈਂ ਪਹਿਲਾਂ ਪਿੱਛੇ ਉਧਰੋਂ ਲੈ ਕੇ ਆਂਦੀ।
ਹਾਂਜੀ ਵੇਖੋ ਝੋਟੀ ਹਜੇ ਸਾਡੇ ਕੋਲ ਵੀਡੀਓ ਸੱਜਣ ਦੀ ਵੀ ਹੈਗੀ ਜੋ, ਜੇ ਕੋਈ ਕਹੇਗਾ ਤੇ ਮਗਰ ਇਹਦੇ ਕਟਾ ਜੋ, ਉਹ ਕੱਟਾ ਇਹਦਾ ਕੌਣ ਲੈ ਗਿਆ?
ਲਓ ਜੀ, ਆ ਬਸ ਕਿੱਥੇ ਆ
ਉਹ ਬੱਜਾ ਪਰੇ
ਉਹ ਬੱਜਾ ਵੱਡਾ ਕੱਟਾ ਨਹੀਂ ਵੇਚਣਾ ਆਹੋ ਨਾ ਕੋਈ ਕੱਟਾ ਪਾਣੀ ਪੱਟੀ ਪਾਉਣੀ ਆ, ਆ ਮੱਝ ਸੱਚ ਪਾਉਣੀ ਆਪਣੀ।
ਇਹ? ਅੱਛਾ, ਉਹ ਵੱਡਾ। ਅੱਛਾ ਵਾਲਾ। ਆ ਜਾ ਆ ਜਾ ਆ ਜਾ
ਵੇਖੋ ਭਾਜੀ ਝੋਟੀ ਹੈ ਕਿ ਨਹੀਂ ਝੋਟੀ?
ਆ ਜਾ। ਨਹੀਂ ਨਸਲਾ ਝੋਟੀ ਦੇ।
ਵੇਖੋ ਝੋਟੀ ਕੱਦ ਵੇਖ ਕਿੱਡਾ ਭਾਜੀ, ਵੇਖੋ।
ਅੱਜ ਦੀ ਕੋਈ ਵੀਡੀਓ ਨੋਟ ਕਰ ਲੇ, ਜਿੱਦਣ ਝੋਟੀ ਢੁੱਕੇ ਤਿਆਰ ਹੋ ਜੇ, ਮਾਮਾ ਸੌਂਦਾ, ਮੈਂ ਤੇ ਮਾਮਾ ਜਾ ਕੇ ਦੋਵੇਂ 1,25,000 ਦੀ ਉਹਦੇ ਘਰੋਂ ਵਾਪਸ ਲਿਆਵਾਂਗੇ।
ਹਾਂ ਹਾਂ ਹਾਂ,
ਠੀਕ ਹੈ ਨਾ ਮਾਮਾ?
ਪੱਕੀ ਗੱਲ ਹੈ। ਆਹ
ਇੱਕ ਪੰਜੀ ਦੀ ਝੋਟੀ ਅਸੀਂ ਲਿਆਵਾਂਗੇ, ਲਿਆਵਾਂਗੇ ਕਿ
ਬੋਲੋ ਹੈ
ਠੀਕ ਆ ਲੈ।
ਮਾਮਾ, ਬੋਲਿਆ ਨਹੀਂ।
ਨਹੀਂ? ਨਹੀਂ ਉਹਨੂੰ ਪਤਾ, ਉਹ ਤੈਨੂੰ ਮੈਂ ਵੀਡੀਓ 'ਚ ਘੱਟ ਬੋਲਦਾ। ਇੱਕ ਪੰਜੀ ਦੀ ਝੋਟੀ ਵਾਪਸ ਲਿਆਵਾਂਗੇ।
ਆ ਬਸ, ਚਲੋ ਠੀਕ ਆ।
ਹਾਂਜੀ
ਨਹੀਂ ਨਹੀਂ, ਵੀਡੀਓ ਕਿਉਂ ਨਹੀਂ ਬੋਲਦਾ ਯਾਰ?
ਆ ਬੋਲਦਾ ਕਿਉਂ ਨਹੀਂ ਗਾ ਬੱਲੂ?
ਉਹ ਬੋਲਦਾ ਕਿਉਂ ਨਹੀਂ?
ਪੱਕੀ ਗੱਲ ਆ।
ਨਹੀਂ ਨਹੀਂ, ਪੱਕਾ ਮਾਮਾ ਪੱਕਦਾ ਪੂਰਾ ਯਾਰ।
ਹਾਂ, ਇਹ ਬੋਲਦਾ
ਹਾਂ, ਬੋਲਦਾ ਕਿਉਂ ਨਹੀਂ?
ਢਿੱਲਾ ਢਿੱਲਾ।
ਹਾਂਜੀ।
ਆ ਢਿੱਲਾ ਢਿੱਲਾ ਥਾਂ।
ਕਰੋ ਕਰੋ ਜਾਇਜ਼ ਮੁੱਲ ਕਰੋ ਦਾ ਵੇਚੀਏ ਇਹਨੂੰ।
ਹਾਂ, ਬੋਲੋ।
ਵੇਚੀ ਜਾਇਜ਼ 65,000 ਦੀ ਦੇ ਦਈਏ।
ਹੋਰ ਕਰ।
60,000 ਦੀ ਦੇ ਦਈਏ।
ਦੇ ਦਈਏ 60,000 ਦੀ ਝੋਟੀ। ਸੰਦੀਪ ਸਿੰਘ ਵੇਖ ਲਾ ਝੋਟੀ ਜਿਹਨੂੰ ਕਹਿੰਦੇ ਆ।
ਕਰਦੇ ਮਾਨਤਾਨ ਹੋਰ ਜੇ।
ਹੋਰ ਜਾਣ ਦੇ।
ਸੰਦੀਪ ਫਿਰ ਪੱਕਾ 5000 ਮਾਣ ਹੀ।
ਪੱਕਾ ਹੀ 55 ਵਾ, ਠੀਕ ਆ। ਐ ਉੱਡਣੀ ਪੈਣੀ ਆ ਤੇ
ਹਾਂ, 55 ਦੀ
ਐ ਹੀ ਜਾਣੀ ਏ,
ਬਿਲਕੁਲ ਆ ਜਾਣੇ
ਝੋਟੀ ਦੇ ਦਾਂਗੇ।
ਏਦਾਂ
ਆ ਵੇ ਕਿਉਂ
ਐਵੇਂ ਥੱਲੇ ਬਹਿ ਜਾ ਭਾਵੇਂ ਲੈ
ਏਦਾਂ ਜਾਣੀ ਆ ਮਿੰਟੋ ਮਿੰਟ।
ਆ
ਦੇ ਯਾਰ ਬਾਈ ਨੂੰ।
ਲਿਆ ਕੱਢ ਕੇ ਝੋਟੀ।
ਆ ਜੀ, ਇਹ ਵੀ ਤੋਕੜ।
ਇਹ ਸੰਦਰ
ਉਹ ਸੂਈ ਤਾਜੀ ਨਾੜੂ ਗਿੱਲਾ ਬੱਚਾ
ਅੱਛਾ, ਤਾਜੀ
ਆ ਜੀ ਸਹੀ ਹੈ।
ਆ ਬੱਚਾ।
ਸੂਈ ਆ, ਠੀਕ ਆ।
ਆ ਬੱਚਾ ਇਹਦਾ।
ਆ ਵੇਖੋ, ਆ ਵੇਖੋ, ਭਿੰਦੇ ਹੋਣੀ ਕਰਨ ਵੇ ਬਸ ਤੁਰ ਲੱਗਾ
ਵੇ ਵੇ ਕੋਕਾ ਹੀ ਲੱਗਾ ਨਰਾ ਇਹਨੂੰ।
ਵੇਖੋ ਝੋਟੀ ਤੋਰ ਲੰਮੀ ਭਾਜੀ, ਓਨੀ ਝੋਟੀ ਨਹੀਂ ਜਿੰਨਾ ਲੇਵਾ ਲਈ ਫਿਰਦੀ, ਸਾਂਭੀ ਨਹੀਂ ਕਿਸੇ ਨੇ।
ਵੇਖੋ। ਤੋਰ ਤੋਰ ਤੁਰ ਲੱਗਾ ਬਸ।
ਹੁਣ ਵੇਖ ਝੋਟੀ,
ਭਿੰਦੇ ਕੋਲ, ਤੁਹਾਡੇ ਕੋਲ ਆਣਾ ਸਿੱਧਾ। ਹਾਂ ਹਾਂਜੀ, ਆ ਬੁਲਾਇਆ ਨਾ ਜੀ।
ਵੇਖ ਝੋਟੀ ਤੋਰ ਲੇਵਾ
ਚਲੋ ਵੇਖੋ,
ਬੰਦੀ ਝੋਟੀ ਜਿੰਨਾ ਲੇਵਾ ਲਈ ਫਿਰਦੀ ਭੈਣ ਇਹਦੇ ਮਗਰ ਕਟਾ।
ਕੱਟਾ ਕੱਟੀ ਆ।
ਭਾਜੀ ਆ ਗੱਡਾ ਇਹਦੇ ਮਗਰ ਬਹੁਤ ਤਗੜਾ ਆ ਗੱਡਾ ਹੀ ਵੇਖ ਤਾਜ਼ਾ ਗਿੱਲਾ ਨਾੜੂ।
ਹਾਂ ਹੈ ਹਾਂ, ਗਿੱਲਾ ਨਾੜੂਆ।
ਬਹੁਤ ਚੰਗੀ ਝੋਟੀ ਸੰਦੀਪ।
ਹਾਂ,
ਝੋਟੀ ਦਾ ਭਾਅ ਵੇਖੀ ਕੀ ਬੋਲਦਾ। ਉਧਰ ਬੰਨ ਗਾੜੀ ਬੰਨ ਇਹਨੂੰ।
ਚਲੋ ਚਲੋ।
ਝੋਟੀ ਭਾਜੀ ਬੜੀ ਚੰਗੀ ਆ, ਬੋਲਾ ਇਹਦੇ ਥੱਲੇ।
ਇੱਥੇ ਬੰਨ ਚੰਗਾ, ਇੱਥੇ ਕੀ ਆ ਤੂੰ?
ਉਹ ਫਿਰ ਮਹੀਂ ਮੈਂ ਦੂਜਾ ਬੱਚਾ
ਨਹੀਂ ਨਹੀਂ, ਕੋਈ ਨਹੀਂ, ਇੱਥੇ ਬੰਨ ਦੋ।
ਝੋਟੀ ਦੇ ਦਾਂਗੇ 8 ਕਿਲੋ ਇਹਦੇ ਥੱਲੇ ਬੋਲਾ ਜੋ।
ਹਾਂ,
ਮੁੱਲ ਭਾਵੇਂ 75 ਕਰਾਈ 80 ਕਰਾਈ ਜਾਓ, ਕੋਈ ਫਾਇਦਾ ਨਹੀਂ ਹੈਗਾ। 65 ਦੀ।
65 ਦੀ,
ਹਾਂਜੀ,
ਨਹੀਂ, ਜਾਇਜ਼ ਕਰ ਹੋਰ।
60 ਦੀ।
60 ਤੋਂ ਦੋ ਛੋੜ।
ਐ ਠੀਕ ਹੈ ਜੀ।
ਇਦਾਂ ਆਟ ਆ
ਹਾਂ,
55,000 ਦੀ ਹਾਂ ਨਾ।
ਆ ਹੀ ਵੱਜਾ ਆ ਸੋਟਾ ਵੱਜਾ।
ਆ ਹੀ ਮਾਰਾ ਗੋਲਾ ਸਿੱਧਾ ਇਦਾਂ ਹੀ, ਇਦਾਂ ਮਾਰਦਾ ਗੋਲਾ ਖੜਾ ਕਰਕੇ।
ਐ
ਆਹ ਬਿਲਕੁਲ ਸਹੀ ਜੋ,
ਆ ਕਿਵੇਂ ਕਿਵੇਂ ਕਿਵੇਂ
ਹਾਂਜੀ ਮਾਮਾ, ਆ ਹੀ ਵਜਾ ਗੋਲਾ ਇਦਾਂ ਠਾ ਕਰਕੇ।
ਆਹ ਬਿਲਕੁਲ ਸਹੀ ਕੋਲਾ। ਹਾਂ, ਇੰਨੇ ਦਾ ਕੀ ਆਉਣਾ ਆ ਬਾਹਰੋਂ?
ਯਾ ਭਾਈ, ਪੂਰੀ ਗਰਮੀ ਦੇ ਜੀ। ਹੋਰ ਆ ਜਾ ਥੱਲੇ ਫਿਰ
ਠੀਕ ਹੈ ਨਾ?
ਹੈ
ਵੇਖੀ।
ਨਹੀਂ ਹੁਣ ਦੇ ਦਈਏ ਇੰਨੇ ਦੀ, ਬਾਹਰ ਹਜ਼ਾਰ ਹੀ
ਨਹੀਂ, ਹੁਣ ਬਿਲਕੁਲ ਜਾਇਜ਼ ਆ।
ਨਾ ਨਾ, ਨਹੀਂ ਬੜੀ ਹੋਣੀ, ਠੀਕ ਆ, ਜਾਇਜ਼ ਹੁਣ
ਬਚਣਾ, ਹਜ਼ਾਰ ਹੀ ਬਚਣਾ। ਸੰਦੀਪ ਆ
ਹਾਂਜੀ,
ਤੂੰ ਵੀ ਠੀਕ ਆ।
ਪਰਲੀ ਮਹੀਂ ਦੀ ਕੱਟੀ ਜੋ ਆ ਜੋ ਕੋਈ 15 16 ਦਿਨਾਂ ਦੀ ਸੂਈ ਲਾ ਲਓ, 20 ਦੀ ਲਾ ਲਓ।
ਹਾਂ,
ਇੱਕ ਵਰਗਾ ਜਿਹੜਾ ਦੁੱਧ ਵਾ ਨਾ 11 ਕਿਲੋ 10 ਕਿਲੋ ਦੀ ਕੋਈ ਧਾਰ ਨਾ ਮਾਰੇ।
ਹੂੰ, ਅੱਛਾ,
ਹਾਂ,
ਹਾਂਜੀ, ਬਿਲਕੁਲ ਫੁੱਲ ਗਾਰੰਟੀ ਇਹਦੀ।
10 ਕਿਲੋ,
ਇਹਦਾ ਬੱਚਾ ਵਿਖਾ ਦਿਓ।
ਵੱਡੀ ਝੋਟੀ ਨਾਲੇ
10
ਵੱਡੀ ਝੋਟੀ
ਵੇਖੋ।
ਕਿਲੋ ਫੇਰ ਮੈਂ ਤਾਂ ਲਿਆ ਤੇ 10 ਕਿਲੋ ਦੁੱਧ ਹੋਊ ਮੈਂ ਕੋ ਭੂਰ ਛੱਟਾ ਮੈਂ ਕੋਈ ਨਹੀਂ ਹੋਊਗਾ।
ਨਹੀਂ, ਠੀਕ ਹੈ ਫਿਰ, ਬਿਲਕੁਲ।
ਪੋਲੀ ਬੜੀ ਹੈ।
ਪੋਲੀ ਬਹੁਤ ਜ਼ਿਆਦਾ ਵਾ। 10 ਕਿਲੋ ਦੁੱਧ ਮੈਂ ਥੱਲੇ।
ਵਾਹ, ਆਇਆ ਬੱਲੂ, ਬੱਲੂ ਕਰਾ ਰਾਤ ਫਿਰ
ਪੂਰਾ ਭਾਜੀ ਚਵਾ ਦੇ ਦਾ ਉਂਗਲ ਉਂਗਲ ਮੋਟੀ ਧਾਰ ਆ ਭਾਜੀ ਇਹਦੀ।
ਹੈ ਬੱਲੂ ਤੇਰਾ ਹੀ।
ਹਾਂਜੀ, ਪੂਰੀ ਵੇਲੇ ਧਾਰ।
ਤੈਨੂੰ ਤੂੰ ਪੁੱਛੀ ਆ ਨੂੰ ਪੁੱਛੀ ਤੂੰ ਤੇ ਤੈਨੂੰ ਕਹਿੰਦੇ ਆ ਜਾ ਆ ਜਾ ਜੋੜਾ ਲੈ ਜਾ।
ਹਾਂਜੀ ਬੱਲੂ ਜੀ ਫਿਰ।
ਨਾ ਕੀਤੀ ਝੋਟੀ ਸੰਦੀਪ ਸਿੰਘ ਜਿਹੜਾ ਮਰਜ਼ੀ ਲੈ ਜੇ, 10 ਕਿਲੋ ਦੁੱਧ ਮੈਂ ਦੇ ਥੱਲੇ ਠੰਡਾ ਕਰਕੇ, ਚਮੜੀ ਇਹ ਕਾਗਜ਼ ਵਰਗੀ ਆ।
ਹੂੰ,
ਮੁੱਲ ਕਰਨ ਨੂੰ 80 ਕਰਾ ਲਾ 75 ਕਰਾ ਲਾ, ਫੱਬਦਾ ਮਹੀਂ ਦਾ।
ਹੂੰ
10 ਕਿਲੋ ਦੁੱਧ ਕੰਡਾ ਕੋਈ ਘਰੋਂ ਲੈ ਆਵੇ, ਕਿਉਂ ਲਿਆਉਣਾ ਕੰਡਾ ਜਦੋਂ 10 ਕਿਲੋ ਦੁੱਧ ਮਹੀਂ ਥੱਲੇ ਠੰਡਾ ਕਰਕੇ ਆ।
ਜਾਇਜ਼ ਕਰ।
ਹਾਂਜੀ ਬਿਲਕੁਲ।
ਮਹੀਂ ਦੇ ਦਾਂਗੇ 72,000 ਦੀ,
ਹੋਰ ਕਰ।
65,000 ਦੀ ਭਾਈ ਦੇਣੀ ਆ।
ਇਹ
65 ਦੀ ਮਹੀਂ ਦੇ ਦਾਂਗੇ, ਦੇ
ਠੀਕ ਹੈ,
ਠੀਕ ਹੈ ਜੀ।
ਦਾਂਗੇ 65।
ਠੀਕ। ਚੱਲ 1000 ਸਾਡੇ ਵੱਲੋਂ ਕਰ ਦੋ।
ਵੇਖਿਆ ਆ
ਚਲੋ ਦੇ ਦੋ ਮਾਮੇ ਨੂੰ
ਠੀਕ ਆ ਭਾਜੀ, 10 10 11 ਕਿਲੋ ਦੁੱਧ,
ਚੋਣ।
ਠੰਡਾ ਕਰਕੇ
ਨਹੀਂ, ਠੀਕ ਹੈ, ਠੀਕ ਹੈ,
ਪਰ ਇੰਨੇ ਦੀ ਬਾਹਰ ਮਿਲਣੀ ਨਹੀਂ ਕਿਸੇ ਨੂੰ।
ਬਹੁਤ ਚੰਗੀ ਮਹੀਂ ਹੈ।
10 ਕਿਲੋ ਭਾਜੀ ਦੁੱਧ ਠੰਡਾ ਕਰਕੇ ਆ।
ਬਹੁਤ ਚੰਗੀ ਹੈ ਜੀ ਮੈਂ। ਹਾਂ, ਬਸ ਆ ਜਾਓ, ਉਧਰ ਆ ਜਾਓ।
ਤੇ ਰੇਟ ਵੇਖੋ ਕੀ ਬੋਲਦਾ ਮੈਂ
ਉਹ ਕੱਢੋ।
ਇਹ
ਇਹ ਸੰਦੀਪ ਵੀਰ ਝੋਟੀ ਸੂਈ ਆ ਹੁਣ, ਤੇ ਝੋਟੀ ਨੇ ਜੇਰ ਸੁੱਟਦੀ ਤੁਹਾਡੇ ਹੁੰਦਿਆਂ ਇਥੋਂ ਕੁੱਤੇ ਲੈ ਕੇ ਚੋਕੇ ਹਨਾ।
ਆ ਕੁੱਤਾ ਲੈ ਗਿਆ, ਕੁੱਤਾ ਲੈ ਗਿਆ।
ਇੱਕ ਮਿੰਟ ਬੱਲੂ, ਆਪਣੇ ਕੋਲ ਨਾ ਵੀਰ ਆਏ ਸੀ ਪਲੱਥ ਤੋਂ,
ਹਾਂ।
ਉਹ ਪੈਸੇ ਲਏ ਸੀ ਥੋੜੇ, ਰੁਪਈਆ ਦੇ ਕੇ 200।
ਹੂੰ ਹੂੰ
ਉਹ ਕਹਿੰਦੇ ਘਰ ਜਾ ਕੇ ਅਸੀਂ ਗੂਗਲ ਪੇ ਕਰਾ ਦਿੰਦੇ 5000 ਰੁਪਈਆ।
ਹੂੰ।
ਝੋਟੀ ਨੇ ਉਦੋਂ ਉਹਨਾਂ ਦੇ ਹੁੰਦਿਆਂ ਜੇਰ ਸੁੱਟਤੀ ਸੀ ਤੇ ਬੱਚਾ ਲਾ ਕੇ 3 ਕਿਲੋ ਝੋਟੀ ਚੋਗੇ ਆ।
ਅੱਛਾ,
ਝੋਟੀ ਕੱਢ ਕੇ ਵਿਖਾਲ, ਅੱਜ ਹੁਣੇ ਸੂਈ ਆ ਝੋਟੀ, ਕੱਟਾ ਦਿੱਤਾ।
ਤੋਰੋ।
ਵੇਖੋ ਝੋਟੀ ਭਾਜੀ, ਵੇਖ ਕਿਦਾਂ ਦੀ ਬਰੂਦ ਝੋਟੀ ਕਾਲੀ ਸਭ।
ਨਹੀਂ,
ਇੱਕ ਝੋਟੀ ਹੀ ਵੇਚਤੀ ਔਰ ਉਹ ਵੀ ਇਹਦਾ ਵੀ ਸਰਾ ਸੀ।
ਅੱਛਾ।
ਵੇਖ ਝੋਟੀ, ਝੋਟੀ ਭਾਜੀ 3 ਕਿਲੋ ਹੀ ਚੋਤੀ ਆ।
ਵੇਲੋ ਭਿੰਦੇ ਜੀ, ਗੱਲ ਕਹਿੰਦੇ ਆ, ਕਹਿੰਦੇ ਮਾਲ ਇਤਨਾ ਨਹੀਂ, ਵੇਖ ਕਿੱਡਾ ਟੋਪ ਟੋਪ ਦਾ ਮਾਲ,
ਕਿੱਡੀ ਝੋਟੀ ਭਾਜੀ ਹਰਿਆਣਾ ਹਰਿਆਣਾ ਕਰਦੀ ਫਿਰਦੀ ਆ।
ਬੜਾ ਬੜਾ ਮਾਲ ਆ, ਬੜਾ ਬੜਾ ਮਾਲ।
ਕਿੱਡਾ ਵੱਡਾ ਮਾਲ ਚੰਗਾ।
ਝੋਟੀ ਇੱਕ ਲਈ ਘਰ ਜਾਨੀ ਨਹੀਂ ਘਰ ਝੋਟੀ
ਹਾਂ।
ਵੇਖ ਭਾਜੀ, ਵੇਖੋ ਝੋਟੀ ਕਿੱਡੀ ਪਿਓਰ ਹਰਿਆਣਾ ਹਰਿਆਣਾ ਕਰਦੀ ਫਿਰਦੀ ਆ। 200 ਰੁਪਈਆ ਸਾਈ ਦੇ ਕੇ ਵੇਖੋ ਏਡੀ ਦੂਰੋਂ ਆਏ, ਉਹਨਾਂ ਨੂੰ ਕਿਹਾ ਚੋਲੋ ਝੋਟੀ, 2.5-3 ਕਿਲੋ ਚਵਾਈ ਕਰਕੇ ਬੰਦੇ ਤੇ ਉਹ ਕਹਿੰਦੇ ਜਾਂਦੇ ਘਰ ਜਾ ਕੇ ਸਾਈ ਪਾ ਦਿੰਦੇ ਆ।
ਹੂੰ, ਠੀਕ ਹੈ।
ਹੁਣ ਪਤਾ ਨਹੀਂ ਅਗਲੇ ਦਾ ਮਰਜ਼ੀ ਆ ਪਾਉਂਦਾ ਕਿ ਨਹੀਂ ਪਾਉਂਦਾ ਹਨਾ।
ਨਾ ਨਾ, ਬਿਲਕੁਲ।
ਦੂਰੋਂ ਆਇਆ ਸੀਗਾ, ਬਹੁਤ ਚੰਗੀ ਨਿਕਲੀ ਆ, ਸਾਫ ਸੁਥਰੀ ਆ। ਨਾ ਰੇਟ ਵੱਧ ਕਰਨਾ ਨਾ ਘੱਟ ਕਰਨਾ, 90,000 ਦੀ ਉਹਨਾਂ ਨੂੰ ਦਿੱਤੀ ਆ। ਵੀਡੀਓ ਉਹਨਾਂ ਵੇਖਣੀ ਆ, ਨਾ ਕੋਈ ਹੈਗਾ 90 ਦੀ ਦੇ ਦਾਂਗੇ,
ਠੀਕ ਹੈ, ਠੀਕ ਹੈ।
ਜੇ ਵੇਖਣੀ ਵੇਖਣੀ ਨਾ ਹੋਈ ਗੱਲ।
ਚਲੋ, ਨਹੀਂ ਨਹੀਂ, ਠੀਕ ਆ, ਠੀਕ ਹੈ।
ਵੀਡੀਓ ਨਾ ਵੇਖਣੀ ਆ।
ਇਹਦੇ ਬਾਟ
ਝੋਟੀ ਬਹੁਤ ਚੰਗੀ ਆ।
90,000 ਦੀ ਉਹਨਾਂ ਨੂੰ ਦਿੱਤੀ ਆ।
ਠੀਕ ਆ ਭਾਜੀ ਆ।
ਚਲੋ।
ਤੇ ਇੱਕ ਸੰਦੀਪ ਸਿੰਘ ਆਪਣੇ ਕੋਲ ਝੋਟੀ ਘਰ ਦੀ ਆ, ਇਹ ਥੱਲੇ ਦੁੱਧ ਹੈਗਾ ਸੰਦੀਪ ਸਿੰਘ 8 ਕਿਲੋ।
ਆ ਲਈ। ਹਾਂ
ਅਸੀਂ ਚੋਨੇ ਬੜੀ ਸਵੇਰੇ ਲੇਟ ਵਾਂ, ਬਾਂਦਾ ਬਲੂ ਖੋਲ ਕੇ ਤੋਰ, ਬਾਂਦਾ ਭੁਗਤਾਉਂਦੇ ਅਸੀਂ, ਇਹਨਾਂ ਮਾਲ ਵੇਚ ਦੇਣਾ ਵਾ।
ਹਾਂ ਹਾਂ। ਅੱਛਾ, ਸਾਰੇ ਹੀ?
ਹਾਂਜੀ, ਅਸੀਂ ਸਾਰੇ ਵੇਚ ਦੇਣੀਆਂ, ਵਾਰਾ ਨਹੀਂ ਖਾਂਦੇ ਇੰਨੇ ਡੰਗਰ ਸਾਂਭੇ ਨਹੀਂ ਜਾਂਦੇ ਸਾਡੇ ਨਾਲ, ਮਾਲ ਵੇਚਣ ਵਾਲਾ ਜ਼ਿਆਦਾ ਹੁੰਦਾ ਵਾ।
ਅੱਛਾ। ਹਾਂ।
8 ਕਿਲੋ ਝੋਟੀ ਥੱਲੇ ਦੁੱਧ ਵਾ, ਦੂਜੇ ਸੂਏ ਝੋਟੀ ਆ, ਮਗਰ ਇਹਦੇ ਕੱਟੀ ਆ।
ਹੂੰ ਹੂੰ।
ਠੰਡਾ ਕਰਕੇ 8 ਕਿਲੋ ਦੁੱਧ ਵਾ। ਸਵੇਰੇ ਅਸੀਂ ਚੋਨੇ ਬੜੀ ਲੇਟ ਵਾ। ਆ ਹੁਣੇ ਲਿਆਂਦੀਆਂ ਉਧਰੋਂ ਫੜ ਕੇ, ਢਵਾਲੀ ਢਵਾਲੀ ਨਹੀਂ ਗਈ। ਦੁੱਧ ਝੋਟੀ ਦੇ ਥੱਲੇ 2 ਦਿਨ ਵਣ ਪਾ ਕੇ 10 ਕਿਲੋ ਹੋ ਜਾਂਦਾ ਵਾ। ਅਸੀਂ ਜ਼ਿਆਦਾ ਜਿੰਨਾ ਵੀ ਸਾਨੂੰ ਚਾਹੀਦਾ ਸੀ ਚੋਲੇ ਦੇ 13-14 ਕਿਲੋ ਝੋਟੀ ਦੁੱਧ ਕੱਢਦੀ ਰਹੀ ਆ, ਦੂਜੇ ਸੂਏ ਆ, ਗਾਂ ਬਣੀ ਆ।
ਇਹ ਬੜਾ ਦੁੱਧ ਕੱਢਦੀ ਭਾਜੀ ਆ।
ਠੀਕ ਆ,
ਹਾਂਜੀ, ਕੱਟੀ ਇਸ ਕੱਟੀ ਦੇ ਨਾਲ ਇਹਦੇ ਜਵਾਕ ਬੜੀ ਛੇਤੀ ਪਲਦੇ ਆ। ਆ ਵੀ ਇਹਦੀ ਭੈਣ ਵਾ, ਆ ਵੀ ਇਹਦੀ ਕੱਟੀ ਆ ਪਹਿਲੇ ਸੂਏ ਦੀ।
ਠੀਕ ਆ।
ਹਾਂਜੀ, ਸਾਡੀ ਝੋਟੀ ਆ ਟੁੱਕੀ ਆ।
ਹਾਂਜੀ,
ਸੰਦੀਪ ਵੀਰ, ਇਹਦੀ ਕੱਟੀ ਆ ਉਹ ਪਰਲੀ।
ਉਹ ਵੱਡੀ ਖੜੀ
ਹਾਂਜੀ, ਇਹ ਵੀਰ ਉਹਤੇ ਲਿਆਈ ਕੈਮਰਾ ਇੱਕ ਮਿੰਟ।
ਆ।
ਇਹਦੇ ਦੋ ਸੌਦੇ ਆ।
ਅੱਛਾ।
ਆਹ ਜਿਹੜੀ ਕੱਟੀ ਆ, ਇਹਦਾ ਰੁਪਈਆ ਮਿਲਦਾ ਮੈਨੂੰ 10,000।
ਹੂੰ। ਕੱਟੀ ਦਾ।
ਉਹਦਾ ਮੈਂ ਕੱਟੀ ਕੱਲੀ 10 ਦੀ ਵੇਚਣੀ ਆ।
ਹਾਂ ਹਾਂ ਹਾਂ।
ਜਿਹਨੇ ਮੱਝ ਲੈਣੀ ਨਾਲ ਉਹ ਲੈ ਜੇ 60,000 ਦੀ, ਜਿਹਨੇ ਨਹੀਂ ਖੜਨੀ ਉਹ ਕੱਟੀ ਛੱਡ ਜੇ, 50,000 ਦੀ ਮਹੀਂ ਲੈ ਜੇ।
ਬਸ ਠੀਕ ਆ, ਓਕੇ। ਚਲੋ ਠੀਕ ਆ, ਬਸ ਠੀਕ ਆ, ਛੱਡ ਜੇ।
ਉਹ 50,000 ਦੀ ਮੱਝ ਲੈ ਜੇ, ਉਹ ਕੱਟੀ ਛੱਡ ਜੇ। ਇੱਕ ਆਪਣੇ ਕੋਲ ਝੋਟੀ ਆ, ਪਰ ਉਹ ਝੋਟੀ ਕੱਢ ਓਏ, ਇਹ ਵੀ ਵੇਚ ਦੇਣੀ ਆ।
ਹੂੰ। ਇਹ ਘਰ ਦੀ ਵੀ ਹੈ ਨਾ?
ਇਹ ਵੇਚੀ ਤੇ ਦੋ ਸੌਦੇ ਆ ਮਹੀਂ ਦੇ। ਉਦਾਂ ਅਸਲ 'ਚ ਝੋਟੀ ਮੇਰੀ ਕੱਟੀ ਨਾ ਮਿਲਦੀ ਆ।
ਠੀਕ ਆ, ਤੇ ਨਾਲ ਹੀ ਦੇ ਜੇ ਫਿਰ।
ਨਹੀਂ ਆ ਬਣੀ ਆ ਕਿ ਨਹੀਂ?
ਕਿਹੜੀ ਇਹ ਝੋਟੀ ਲੱਗੀ ਆ, ਚੈੱਕ ਨਹੀਂ ਹੋਈ, ਇਹਨੂੰ ਸਾਰਾ ਮਹੀਨਾ ਆਇਆ ਹਜੇ।
ਗੱਭਣ ਹੋਣੀ ਫਿਰ।
ਸ਼ਾਇਦ ਵੇਖੋ ਨਿਕਲੇ ਕਿ ਨਾ ਨਿਕਲੇ ਭਾਜੀ, ਐਵੇਂ ਕਿਸੇ ਨੂੰ ਕਹਿ ਦਈਏ ਸੂਣ ਵਾਲੀ।
ਹੋਲਾ ਤੇਰੀ ਪੈਂਟ ਦੇ ਲਿਬੜ ਚੱਲੀ।
ਖੋਲ ਖੋਲ ਇਹਨੂੰ।
ਖੋਲ ਖੋਲ ਬਲੂਆ, ਖੋਲ, ਕੀ ਗੱਲ।
ਉਧਰੋਂ ਆਈਆਂ ਮਈਆਂ ਅਜੇ ਲਿਬੜੀਆਂ ਵੱਜੀਆਂ ਨਾ।
ਇਹ ਫਿਰ ਮਿੱਟੀ ਥੋੜਾ ਲੱਗਣ ਦੇਣੀ ਸੀ।
ਝੋਟੀ ਨਾ ਸਾਹਮਣੇ ਬੜੀ ਰੀਜਨ ਆ ਸੀ,
ਗਰਮੀ ਬੜੀ ਮਾਮਾ, ਗਰਮੀ ਬਹੁਤ ਪੈ ਗਈ
ਮਿੱਟੀ ਨਾ ਲੱਗੇ ਤੈਨੂੰ, ਸਰੀਰ ਤੇਰੇ ਨੂੰ
ਡੰਗਰ ਨਾ ਜ਼ਿਆਦਾ ਵਾ।
ਹੂੰ।
ਕਦੇ।
ਮਾਮਾ, ਗਰਮੀ ਬੜੀ ਅੱਜ।
ਦੂਜਿਆਂ ਨੂੰ ਭਾਜੀ ਅਸੀਂ ਦਿੰਦੇ ਨਹੀਂ। ਕੱਦ ਵੇਖ ਲਓ ਝੋਟੀ ਦਾ, ਮੈਨੂੰ ਥੋੜਾ ਜਿਹਾ ਪਤਾ ਚਲਾਉਣ ਵਾਲਾ ਵਾ। ਅਜੇ 2 ਸਾਲ ਦੀ ਨਹੀਂ ਹੋਈ, 2 ਸਾਲਾਂ ਦੀ ਹੋਈ।
ਹਾਂਜੀ, ਰੰਗ ਨਹੀਂ ਲਾਇਆ ਵੀ।
ਓਏ, ਇਹਦਾ ਮੁੱਲ ਤਾਂ ਦੱਸਦਾ ਜੀ।
ਇਹ ਦੋ ਮੁੱਲ।
ਹਾਂਜੀ।
ਨੀਲ ਝੋਟੀ ਨੂੰ ਜਿੰਨਾ ਅਸੀਂ ਦੁੱਧ ਤੇ ਛੱਡਿਆ ਨਾ, ਪਾਲੀ ਆ ਨਾ, 2 ਸਾਲਾਂ ਦੀ ਆ, ਇਹਨੇ ਸਾਨੂੰ ਪੈਸੇ ਨਹੀਂ ਇਹਦੇ ਮਿਲਣੇ ਜਿੰਨਾ ਇਹ ਸਾਡਾ ਦੁੱਧ ਪੀ ਗਈ ਆ। ਤੇ 37,000 ਦੀ ਝੋਟੀ ਦੇ ਦਾਂਗੇ, 35,000 ਦੀ।
ਚਲੋ,
ਜਿਹੜਾ ਉਹ ਬੰਦਾ ਫੋਨ ਲਾਵੇ ਜਿਹਨੇ ਲੈਣੀ ਆ, ਦੂਜਾ ਕਾੜੂ ਨਾ ਕਿਤੇ ਲਾ ਦੇ ਕੋਈ।
ਬਸ ਠੀਕ ਆ, ਠੀਕ ਆ, ਚਲੋ
ਠੀਕ ਆ। ਇਹ ਤਿੰਨ ਡੰਗਰ ਵਾ, ਤਿੰਨ ਅਸੀਂ ਦੇ ਦੇਣੇ ਆ। ਇੱਕ ਅਸੀਂ ਗਾਂ ਵੀ ਵੱਛੀ ਵੀ ਵੇਚਣੀ, ਉਹ ਬਾਅਦ ਚ ਵੇਚਾਂਗੇ ਕਿਤੇ।
ਠੀਕ।
ਤੇ ਉਹ ਝੋਟੀ ਜਿਹੜੀ ਆ, ਉਹਦਾ ਵੀਰੋ ਕੱਟਾ ਜੋ, ਉਹ ਵਿਖਾਲ ਦੋ।
ਹੋਰ ਆ ਨਰਮ ਜਿਹਾ।
ਹਾਂਜੀ, ਉਹ ਬੱਲੂ, ਉਹ ਮੈਂ ਚੁੰਗਿਆ ਬੱਚਾ ਪਰਾਂ ਕਰਕੇ ਆਈ।
ਚੋਕੜ ਝੋਟੀ।
ਬਾਕੀ ਇੱਥੇ ਵਾਰ-ਵਾਰ ਇਹੀ ਬੇਨਤੀ ਕਰਦਾ ਬਾਈ ਜੀ, ਇੱਥੇ ਆਇਆ ਕਰੋ, ਸਾਡਾ ਮਕਸਦ ਹੁੰਦਾ ਕਹਿੰਦਾ ਵੀਡੀਓ ਬਣਾਉਣਾ, ਕਹਿੰਦੇ
ਬਿਲਕੁਲ
ਵਾਹ, ਠੀਕ ਆ, ਮੁੜ ਕੇ ਲਾਮੇ ਬੜੇ ਆਉਂਦੇ ਆ।
ਜੀ ਆ ਰਹੇ ਇੱਥੇ ਆਓ, ਚੁਆਈ ਕਰੋ, ਪਾਸ ਕਰੋ। ਵੇਖੋ, ਅਸੀਂ ਨਾ ਕੋਈ ਚੁਆਈ ਕਰਨੀ ਨਾ ਅਸੀਂ ਪਾਸ ਕਰਨੀ ਹੈ,
ਹਾਂ,
ਬਿਲਕੁਲ ਬਿਲਕੁਲ ਵੀਰ, ਤੂੰ ਤੇ ਆਇਆ 10 ਮਿੰਟ, ਤੂੰ ਤੇ ਆਇਆ 10 ਮਿੰਟ ਤੇ ਆਣ ਕੇ ਤਸੱਲੀ ਕਰਕੇ ਮਾਲ ਤੁਰਿਆ ਹੀ ਆਉਂਦਾ, ਆਈ ਜਾਂਦਾ, ਜਾਈ ਜਾਂਦਾ ਵਾ।
ਅਸੀਂ 10 ਮਿੰਟ ਰਹਿਣਾ। ਬਿਲਕੁਲ, ਹਾਂ, ਬਸ ਬਿਲਕੁਲ ਬਿਲਕੁਲ।
ਜਿਹੜਾ ਤੁਹਾਨੂੰ ਲਾਮਾ ਦਾ ਉਹ ਤਾਂ ਬਹੁਤ ਗਲਤ ਗੱਲ ਹੈ।
ਵੇਖੋ ਬਾਈ ਜੀ, ਪਤਾ ਗੱਲ ਕੀ ਆ, ਹਾਂ ਵੇਖੋ 10 ਮਿੰਟ ਦਾ ਤੁਹਾਨੂੰ ਪਤਾ ਵੀਡੀਓ ਬਣਾਉਣੀ ਹੁੰਦੀ ਹੈ।
ਕੀ ਤੁਹਾਂ 10 ਮਿੰਟ ਕੀ ਵੇਖ ਲਿਆ ਦਾ ਗੱਲ ਤਾਂ ਇਹਨਾਂ ਦੀ ਆਉਣੀ ਸਾਰੀ। ਹਾਂ, ਰਾਤ
ਇਹ ਵਿਚਾਰਾ ਹਰ ਥਾਂ ਜਾਂਦਾ, 10 ਮਿੰਟ ਜਾਂਦਾ ਵਾ।
ਹਾਂਜੀ ਹਾਂਜੀ,
ਤੇ ਲਾਮਾ ਰੱਬ ਕਰੇ ਆਵੇ ਹੀ ਨਾ ਕਿਸੇ ਦਾ,
ਅਗਲਾ ਆਣ ਕੇ
ਬਿਲਕੁਲ, ਨਾ ਹੀ ਆਵੇ ਜੀ ਕਿਸੇ ਦਾ।
ਮਾਲ ਹੀ ਕਿਸੇ ਨੂੰ ਸੁਥਰਾ ਦਓ ਤੇ ਲਾਮਾ ਆਉਣ ਦੀ ਤੇ ਦਿੱਕਤ ਆਉਂਦੀ ਨੀ ਗੀ।
ਬਿਲਕੁਲ ਜੀ,
ਇੱਥੇ ਆ ਕੇ ਤਸੱਲੀ
ਤੇ
ਹਾਂਜੀ ਹਾਂਜੀ
ਕਰਦੇ ਆਪਣੀ।
ਡੇਲੀ ਸਾਡੇ ਕੋਲ ਮਈਆਂ ਹੁੰਦੀਆਂ ਵਾ ਵੀਰ ਪੰਜ ਛੇ।
ਹਾਂਜੀ ਹਾਂਜੀ,
ਅੱਗੇ ਮਈਆਂ ਪੰਜ ਛੇ, ਜਦੋਂ ਮਰਜ਼ੀ ਕੋਈ ਆ ਜਾਏ, ਸੂਈਆਂ ਡੇਲੀ ਮਿਲਣਗੀਆਂ।
ਬਿਲਕੁਲ ਜੀ।
ਜਿੱਦਾਂ ਦੀ ਮਰਜ਼ੀ ਕੋਈ ਮਹੀਂ ਲਵੇ, ਕੋਈ ਸੱਜਰ ਲਵੇ, ਉੱਚੇ ਉੱਚੇ ਵਾਲੀ, ਹਰ ਵੈਰਾਈਟੀ ਦੀ ਮਹੀਂ ਲਿਆਉਂਦੇ ਆ।
ਚਲੋ
ਛੋਟਾ ਭਾਅ ਵੀ ਲਿਆਉਂਦੇ, ਵੱਡਾ ਭਾਅ। ਹੁਣ ਆਪਣੇ ਕੋਲ ਇੱਕ ਬੜੀ ਵੱਡੀ ਮਹੀਂ ਸੀ, ਉਹ ਵਿਕੀ ਆ, ਉਹ ਪਰਾਂ ਬੰਨਤੀ ਆ।
ਠੀਕ, ਚਲੋ
ਤੇ ਦੋ ਟਾਈਮ ਤਸੱਲੀ ਕਰ ਲੇ। ਤੇ ਨਾਮ ਮੇਰਾ ਭਿੰਦਾ ਜੋ, ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ। ਫਿਰ ਫਿਰ ਕਹਿੰਦੇ ਐਡਰੈਸ ਬੜਾ ਪੁੱਛਦੇ ਵੀਰ। ਇਹ ਪਿੰਡ ਪੈਂਦਾ ਧਵਾਨ ਦਮੋਦਰ, ਇਧਰੋਂ ਬਿਜਲੀ ਵਾਲ ਕਿਲਾ ਲਾਲ ਸਿੰਘ ਦੇ ਲਾਗੇ, ਇਧਰੋਂ ਅਲੀਵਾਲ ਮੇਨ ਨਹਿਰਾਂ ਵਾਲਾ। ਤੇ ਜ਼ਿਲ੍ਹਾ ਹੈਗਾ ਇਹ ਗੁਰਦਾਸਪੁਰ ਤੇ ਅੰਮ੍ਰਿਤਸਰ ਇੱਥੋਂ ਰਹਿ ਗਿਆ 24 ਕੁ ਕਿਲੋਮੀਟਰ, ਬਟਾਲਾ ਰਹਿ ਗਿਆ ਇੱਥੋਂ 12-13 ਕਿਲੋਮੀਟਰ, ਧਿਆਨਪੁਰ ਰਹਿ ਗਿਆ 4-5 ਕਿਲੋਮੀਟਰ ਤੇ ਡੇਰਾ ਬਾਬਾ ਨਾਨਕ ਇੱਥੋਂ ਹੈਗਾ 20 ਕਿਲੋਮੀਟਰ।
30 32 ਆ।
ਸੈਂਟਰ 'ਚ ਜੇ ਪਿੰਡ ਪੈਂਦਾ ਜੋ। ਤੇ ਹੋਰ ਜੀ ਸੰਦੀਪ ਭਾਜੀ, ਕੋਈ ਸੁਣਾਓ ਕੋਈ ਗੱਲਬਾਤ?
ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਵਾਗਿਆ ਮੁੜ ਕੇ ਆਏ।
ਸਤਿ ਸ਼੍ਰੀ ਅਕਾਲ।